ਬਿਜਲੀ ਪਾਣੀ ਹਾਏ ਹਾਏ, ਬਿਜਲੀ ਪਾਣੀ ਹਾਏ। ਅੱਜ ਅਸੀਂ ਇਸ ਕਰਕੇ ਇਕੱਠ ਕੀਤਾ ਕਿ ਸਾਡੇ ਤਿੰਨ ਪਿੰਡਾਂ ਦੇ ਵਿੱਚ ਬਾਂਸੇਪੁਰ, ਸੰਗਾਲਾ ਤੇ ਘਨੌਲੀ ਪਿਛਲੇ ਦਸ ਦਸ ਤਰੀਕ ਤੋਂ ਕਨੈਕਸ਼ਨ ਕੱਟ ਹੋਇਆ ਵਾ ਟੈਂਕੀ ਦਾ, ਬਾਕੀ ਸਾਰੇ ਬਿਜਲੀ ਹੈਗੀ ਹੈ, ਸਾਰੀ ਟੈਂਕੀ ਦਾ ਕਨੈਕਸ਼ਨ ਕੱਟ ਹੋਇਆ ਵਾ। ਅਸੀਂ ਕਈ ਵਾਰ ਬੇਨਤੀ ਕਰ ਲਈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤਿੰਨੇ ਪਿੰਡ ਪਾਣੀ ਤੋਂ ਤਰਾਹ ਤਰਾਹ ਕਰ ਰਹੇ ਨੇ, ਸਾਡੇ ਪਸ਼ੂ ਤਿਆ- ਤਿਹਾਏ ਮਰ ਰਹੇ ਨੇ, ਭੁੱਖੇ ਭੁੱਖੇ ਮਰ ਗਏ ਨੇ, ਬੱਚੇ ਬਿਨਾਂ ਨਹਾਏ ਤੋਂ ਸਕੂਲ ਜਾ ਰਹੇ ਨੇ। ਪਾਣੀ ਦੀ ਬਿਲਕੁਲ ਕੋਈ ਸਮੱਸਿਆ ਦਾ ਹੱਲ ਨਹੀਂ ਕਰ ਰਿਹਾ ਸਾਡਾ। ਤੇ ਅੱਜ ਸਾਨੂੰ ਹਾਰ ਕੇ ਪੰਜਾਬ ਸਰਕਾਰ ਔਰ ਬਿਜਲੀ ਮਹਿਕਮੇ ਦੇ ਇਸ ਦਫ਼ਤਰ ਦੇ ਅੱਗੇ, ਮੁੱਲਾਂਪੁਰ ਗ੍ਰਿਡ ਦੇ ਅੱਗੇ ਸਾਨੂੰ ਆ ਕੇ ਧਰਨਾ ਦੇਣਾ ਪਿਆ। ਬਿਜਲੀ ਪਾਣੀ ਹਾਏ ਹਾਏ, ਬਿਜਲੀ ਪਾਣੀ ਹਾਏ ਹਾਏ, ਬਿਜਲੀ ਪਾਣੀ ਹਾਏ ਹਾਏ।
ਜੀ, ਤੁਸੀਂ ਅੱਜ ਬਿਜਲੀ ਮਹਿਕਮੇ ਮੂਹਰੇ ਅੱਜ ਇਕੱਠ ਕੀਤਾ ਜੀ, ਕੀ ਸਮੱਸਿਆ ਤੁਹਾਡੀ ਜੀ?
ਅੱਜ ਅਸੀਂ ਇਸ ਕਰਕੇ ਅੱਜ ਅਸੀਂ ਇਸ ਕਰਕੇ ਇਕੱਠ ਕੀਤਾ ਕਿ ਸਾਡੇ ਤਿੰਨ ਪਿੰਡਾਂ ਦੇ ਵਿੱਚ ਬਾਂਸੇਪੁਰ, ਸੰਗਾਲਾ ਤੇ ਘਨੌਲੀ ਪਿਛਲੇ ਦਸ ਦਸ ਤਰੀਕ ਤੋਂ ਕਨੈਕਸ਼ਨ ਕੱਟ ਹੋਇਆ ਵਾ ਟੈਂਕੀ ਦਾ, ਬਾਕੀ ਸਾਰੇ ਬਿਜਲੀ ਹੈਗੀ ਹੈ, ਸਾਰੀ ਟੈਂਕੀ ਦਾ ਕਨੈਕਸ਼ਨ ਕੱਟ ਹੋਇਆ ਵਾ। ਅਸੀਂ ਕਈ ਵਾਰ ਬੇਨਤੀ ਕਰ ਲਈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤਿੰਨੇ ਪਿੰਡ ਪਾਣੀ ਤੋਂ ਤਰਾਹ ਤਰਾਹ ਕਰ ਰਹੇ ਨੇ, ਸਾਡੇ ਪਸ਼ੂ ਤਿਆ- ਤਿਹਾਏ ਮਰ ਰਹੇ ਨੇ, ਭੁੱਖੇ ਮਰ ਗਏ ਨੇ, ਬੱਚੇ ਬਿਨਾਂ ਨਹਾਏ ਤੋਂ ਸਕੂਲ ਜਾ ਰਹੇ ਨੇ। ਪਾਣੀ ਦੀ ਬਿਲਕੁਲ ਕੋਈ ਸਮੱਸਿਆ ਦਾ ਹੱਲ ਨਹੀਂ ਕਰ ਰਿਹਾ ਸਾਡਾ। ਤੇ ਦਸ ਤਰੀਕ ਤੋਂ ਸਾਡੀ ਟੈਂਕੀ ਆਈ ਹੋਈ ਹੈ, ਪਾਣੀ ਆਇਆ ਹੋਗਾ ਸਾਡੇ ਪਿੰਡ ਦੇ ਵਿੱਚ। ਤੇ ਅੱਜ ਸਾਨੂੰ ਹਾਰ ਕੇ ਪੰਜਾਬ ਸਰਕਾਰ ਔਰ ਬਿਜਲੀ ਮਹਿਕਮੇ ਦੇ ਇਸ ਦਫ਼ਤਰ ਦੇ ਅੱਗੇ, ਮੁੱਲਾਂਪੁਰ ਗ੍ਰਿਡ ਦੇ ਅੱਗੇ ਸਾਨੂੰ ਆ ਕੇ ਧਰਨਾ ਦੇਣਾ ਪਿਆ। ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਜਾਗੇ, ਔਰ ਮੈਂ ਬਿਜਲੀ ਮਹਿਕਮੇ ਨੂੰ ਬੇਨਤੀ, ਸਾਡੀ ਬ- ਬੇਨਤੀ ਸੁਣੇ, ਇਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਕੋਈ ਕਸੂਰ ਨਹੀਂ, ਸਾਡੇ ਆਮ ਜਨਤਾ ਦਾ ਕੋਈ ਕਸੂਰ ਨਹੀਂ ਹੈ। ਇਸ ਕਰਕੇ ਸਾਡਾ ਜਿਹੜਾ ਗ੍ਰਿਡ ਦਾ ਜਿਹੜਾ ਜੈਂਪਰ ਉੜਿਆ ਹੋਇਆ, ਪਾਣੀ ਦਾ ਜੈਂਪਰ, ਟੈਂਕੀ ਦਾ ਅ, ਬਾਂਸੇ ਵਿੱਚ ਜੈਂਪਰ ਉੜਿਆ ਹੋਇਆ, ਉਹ ਕਿਰਪਾ ਕਰਕੇ ਜੈਂਪਰ ਲਾਇਆ ਜਾਵੇ। ਅੱਜ ਅਸੀਂ ਗ੍ਰਿਡ ਮੂਹਰੇ ਖੜ੍ਹੇ ਹਾਂ। ਅਗਰ ਸਾਡੇ ਕ- ਕੋਈ ਸਮੱਸਿਆ ਦਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਐਸਐਸਪੀ ਕੋਲ ਦਰਖਾਸਤ ਦੇ ਕੇ, ਡੀਸੀ ਸਾਹਿਬ ਕੋਲ ਦਰਖਾਸਤ ਦੇ ਕੇ ਅਸੀਂ ਪੂਰੀ ਸ- ਰੋਡ ਜਾਮ ਕਰਾਂਗੇ ਕੱਲ੍ਹ ਨੂੰ। ਸੋ ਇਸ ਕਰਕੇ ਮੈਂ ਹੁਣ ਇਹ ਹੁਣ ਗੱਲ ਆਪਣੇ ਕੋਲ ਹੀ ਰਹੇ, ਤਾਂ ਇਸ ਕਰਕੇ ਮੈਂ ਬਿਜਲੀ ਮਹਿਕਮੇ ਨੂੰ ਬੇਨਤੀ ਕਰਨਾ ਚਾਹੁੰਦਾ, ਐਸਡੀ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਇਹ ਸਮੱਸਿਆ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਸਾਡਾ ਜੋ ਦੁੱਖ ਹੈ ਉਹ ਦੂਰ ਕਰਿਆ ਜਾਵੇ, ਕਿਉਂਕਿ ਦਸ ਤਰੀਕ ਤੋਂ ਸਾਡੇ ਪਾਣੀ ਨਹੀਂ ਆ ਰਿਹਾ, ਸਾਡੇ ਬੱਚੇ ਥਿਆਏ ਮਰ ਰਹੇ, ਅਸੀਂ ਨਹਾਏ ਬਿਨਾਂ ਕੰਮ ਕਰ ਰਹੇ ਹਾਂ, ਬੱਚੇ ਸਾਡੇ ਬਿਨਾਂ ਨਹਾਏ ਸਕੂਲ ਜਾਂਦੇ, ਪਸ਼ੂ ਸਾਡੇ ਥਿਆਏ ਮਰ ਰਹੇ ਨੇ, ਅੱਜ ਤੱਕ ਪਾਣੀ ਨਹੀਂ ਆਇਆ। ਪੰਦਰਾਂ ਸੌ ਰੁਪਏ ਦਾ ਟੈਂਕਰ ਹੋ ਚੁੱਕਿਆ, ਦੋ ਹਜ਼ਾਰ ਰੁਪਏ ਟੈਂਕਰ ਪਾਣੀ ਦਾ ਮੰਗ ਰਹੇ ਨੇ। ਗਰੀਬ ਆਦਮੀ ਕਿੱਥੋਂ ਪਾਣੀ ਦਾ ਟੈਂਕਰ ਦੋ ਹਜ਼ਾਰ ਰੁਪਏ ਦਊਗਾ? ਬਹੁਤ ਬੁਰਾ ਹਾਲ ਹੋਇਆ ਪਿਆ। ਇਸ ਕਰਕੇ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਬਹੁਤ ਧੰਨਵਾਦ।